ਸਰਕਾਰ ਵਾਲੀ ਭਗਵੰਤ ਮਾਨ ਤੇ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਅੰਦਰ ਵਰ੍ਹਦੇ ਮੀਂਹ 'ਚ ਅਸੀਂ ਗੋਲਡਨ ਗੇਟ Amritsar ਆ, ਤੋਂ ਪ੍ਰੈਸ ਵਾਲਿਆਂ ਦਾ ਧੰਨਵਾਦ ਆ, ਵਰ੍ਹਦੇ ਮੀਂਹ 'ਚ ਸਮਾਂ ਕੱਢ ਕੇ ਆਏ ਆ। ਔਰ ਜਿਹੜਾ ਲਗਭਗ ਜਿਹੜੀਆਂ ਮੇਰੇ ਤੋਂ ਰਿਪੋਰਟਾਂ ਆ ਗਈਆਂ, 19 ਜ਼ਿਲ੍ਹਿਆਂ ਦੇ ਵਿੱਚ ਲਗਭਗ 112 ਕੁ 13 ਥਾਵਾਂ ਤੇ ਕੇਐਮਐਮ ਨਾਲ ਜੁੜੀਆਂ ਹੋਈਆਂ ਸਾਰੀਆਂ ਜਥੇਬੰਦੀਆਂ ਅਰਥੀ ਫੂਕ ਮੁਜ਼ਾਹਰੇ ਕਰ ਰਹੀਆਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ 15 ਜ਼ਿਲ੍ਹਿਆਂ ਵਿੱਚ 61 ਥਾਵਾਂ ਤੇ ਜਿਹੜੇ ਭਗਵੰਤ ਮਾਨ ਤੇ ਮੋਦੀ ਸਰਕਾਰ ਦੇ ਅਰਥੀ ਫੂਕ ਮੁਜ਼ਾਹਰੇ ਕਰ ਰਹੀ ਹੈਗੀ ਆ। ਉਹਦੀ ਵਜ੍ਹਾ ਹੈਗੀ ਆ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ, ਔਰ ਹੜ੍ਹ ਆਉਣ ਤੋਂ ਬਾਅਦ ਆਮ ਜਨਤਾ ਨੇ, ਸਾਡੇ ਹੋਰਨਾਂ ਸੂਬਿਆਂ ਦੇ, ਉੱਤਰ ਭਾਰਤ ਦੇ ਸੂਬਿਆਂ ਦੇ ਆਮ ਲੋਕਾਂ ਨੇ ਜਿਸ ਤਰ੍ਹਾਂ ਦੀ ਵੀ ਹੜ੍ਹਾਂ ਦੇ ਵਿੱਚ ਲੋੜ ਸੀਗੀ, ਸਾਰੀ ਲੋੜ ਹੜ੍ਹ ਪੀੜਤਾਂ ਦੀ ਕੀਤੀ ਹੈਗੀ ਆ। ਪਰ ਸਾਨੂੰ ਸਰਕਾਰ ਕਿਤੇ ਨਹੀਂ ਨਜ਼ਰ ਆਈ, ਪੰਜਾਬ ਸਰਕਾਰ ਨਹੀਂ ਕਿਤੇ ਨਜ਼ਰ ਆ ਰਹੀ, ਕੇਂਦਰ ਕਿਤੇ ਨਹੀਂ ਨਜ਼ਰ ਆ ਰਿਹਾ। ਹੜ੍ਹਾਂ ਦੇ ਨਾਂ ਤੇ ਰਾਜਨੀਤੀ ਹੋ ਰਹੀ ਆ ਵੀ 1600 ਕਰੋੜ ਰੁਪਇਆ ਕੋਈ ਕਹਿੰਦਾ, ਸਾਨੂੰ ਵੀ ਲੱਗਿਆ ਬਹੁਤ ਘੱਟ ਆ, ਕੋਈ ਕਹਿੰਦਾ ਬਹੁਤ ਜ਼ਿਆਦਾ ਵਾ, ਕੋਈ ਕਹਿੰਦਾ ਆਇਆ, ਕੋਈ ਕਹਿੰਦਾ ਨਹੀਂ ਆਇਆ ਹੈਗਾ। ਇਹ ਸਮੱਸਿਆ ਅਜੇ ਤੱਕ 1 ਰੁਪਈਆ ਵੀ ਕਿਸੇ ਹੜ੍ਹ ਪੀੜਤ ਨੂੰ ਦਿੱਤਾ ਨਹੀਂ ਗਿਆ। ਅੱਜ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ ਤੇ 45 ਦਿਨ ਤੋਂ ਉੱਪਰ ਦਾ ਸਮਾਂ ਹੋ ਗਿਆ ਵਾ। ਤੋਂ ਸਾਡੀ ਮੁੱਖ ਮੰਗ ਹੈਗੀ ਆ ਵੀ ਜਿਹੜੇ ਡੈਮਾਂ ਰਾਹੀਂ ਪਾਣੀ ਛੱਡਿਆ ਗਿਆ, ਤਿੰਨ ਡੈਮ ਸੀਗੇ, ਭਾਖੜਾ, ਪੌਂਗ ਤੇ ਰਣਜੀਤ ਸਾਗਰ ਡੈਮ, ਇਹ ਕੁਦਰਤੀ ਨਹੀਂ ਹੈਗਾ, ਇਹ ਮੈਨ ਮੇਡ ਆ, ਇਹ ਫੇਲੀਅਰ ਆ ਲਗਭਗ 80 ਸਾਲਾਂ ਦੇ ਸਾਡੇ ਸਿਸਟਮ ਦਾ। ਉਹਦੀ ਨਿਰਪੱਖ ਜੁਡੀਸ਼ੀਅਲ ਜਾਂਚ ਕਰਾਈ ਜਾਵੇ ਕਿ ਇਹ ਪਾਣੀ ਛੱਡਣ ਦਾ ਤਰੀਕਾ ਠੀਕ ਸੀ ਜਾਂ ਗਲਤ ਸੀ। ਸਾਡੇ ਹਿਸਾਬ ਨਾਲ ਪੰਜਾਬ ਨੂੰ ਰੋੜ੍ਹਿਆ ਗਿਆ ਵਾ ਛੱਡ ਕੇ ਪਾਣੀ। ਇੱਕ ਤਾਂ ਇਹ ਆ, ਬਾਕੀ ਦਰਿਆ ਜਿਹੜੇ ਉਹਦਾ ਨਹਿਰੀ ਸ਼ੇਪ ਦਿੱਤੀ ਜਾਵੇ ਉਹਨਾਂ ਨੂੰ, ਔਰ ਉਹਨੂੰ ਪੱਕਾ ਕੀਤਾ ਜਾਵੇ, ਭਾਵੇਂ ਕਰੋੜਾਂ ਕਿਊਸਕ ਪਾਣੀ ਛੱਡਣਾ ਕਿਉਂ ਨਾ ਪਵੇ, ਗਾਹਾਂ ਤੋਂ ਪੰਜਾਬ ਅੰਦਰ ਹੜ੍ਹ ਨਾ ਆਉਣ। ਉਹਨਾਂ ਦੀ ਖਾਲ ਖਲਾਈ ਦਾ ਤੇ ਜਿਹੜੇ ਕੁਦਰਤੀ ਲਾਂਘੇ ਨੇ, ਭਾਰਤਮਾਲਾ ਯੋਜਨਾ ਤਹਿਤ ਹੁਣ ਜਿੰਨੀਆਂ ਵੀ ਸੜਕਾਂ, ਕੁਦਰਤੀ ਜਿਹੜੇ ਨਾਲੇ ਨੇ, ਪਾਣੀ ਦਾ ਵਹਾਅ ਦੇਣਾ, ਉਹ ਦਿੱਤਾ ਜਾਵੇ। ਇਹਦੇ ਨਾਲ ਦੀ ਨਾਲ 70,000 ਰੁਪਈਆ ਪ੍ਰਤੀ ਏਕੜ ਝੋਨੇ ਦਾ ਮੁਆਵਜ਼ਾ, ਗੰਨੇ ਦਾ ਉਹ ਕਰ ਹੀ ਨਹੀਂ ਰਹੇ ਗਰਦੌਰੀ। ਗੰਨੇ ਦੀ ਭਗਵੰਤ ਮਾਨ ਜੀ ਤੁਹਾਡੀ ਸਰਕਾਰ ਗਰਦੌਰੀ ਨਹੀਂ ਕਰ ਰਹੀ ਹੈਗੀ। ਔਰ ਇਹਦੇ ਤੋਂ ਮੁਆਵਜ਼ਾ ਦੇਣ ਲੱਗਿਆਂ 5 ਕਿੱਲੇ ਵਾਲੀ ਸ਼ਰਤ ਜਿਹੜੀ ਆ ਵੀ 5 ਕਿੱਲੇ ਤੱਕ ਵਾਲੇ ਨੂੰ ਕੱਲਾ ਮੁਆਵਜ਼ਾ ਦੇਣਾ, ਹਟਾਈ ਜਾਵੇ। ਪਸ਼ੂਆਂ ਦਾ, ਜਿਨ੍ਹਾਂ ਦੇ ਮੁਰਗੀ ਫਾਰਮ ਸੀਗੇ, ਉਹਨਾਂ ਨੂੰ ਮੁਆਵਜ਼ਾ ਅੱਡ।
ਘਰਾਂ ਦਾ ਨੁਕਸਾਨ ਹੋ ਗਿਆ, ਚਾਹੇ ਉੱਥੇ ਮਜ਼ਦੂਰ ਸੀ, ਚਾਹੇ ਖੇਤ ਮਜ਼ਦੂਰ, ਚਾਹੇ ਛੋਟਾ ਦੁਕਾਨਦਾਰ, ਚਾਹੇ ਕਿਸਾਨ, ਜਿੰਨਾ ਕਿਸੇ ਦਾ ਨੁਕਸਾਨ ਹੋਇਆ ਘਰ ਦਾ, ਉਹਦੀ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਕਿਸਾਨਾਂ ਦੇ ਖੇਤਾਂ ਵਿੱਚੋਂ ਰੇਤ ਕੱਢ ਕੇ ਸਰਕਾਰ ਦੇਵੇ। ਇਹ ਤੋਂ ਅਗਾਂਹ ਰੇਤ ਤੇ ਜਿਹੜਾ ਲੱਗੀ ਨਾ ਪਾਬੰਦੀ ਵੀ ਇੰਨੀ ਦੇਰ ਤੱਕ ਤੁਸੀਂ ਕੱਢਣੀ ਆ, ਉਹਦਾ ਸਾਰੇ ਪੈਸੇ ਮਾਲਕ ਨੂੰ ਬਣੇ, ਉਹ ਪਾਬੰਦੀ ਵੀ ਹਟਾਈ ਜਾਵੇ। ਔਰ ਜਿਨ੍ਹਾਂ ਦੀਆਂ ਜ਼ਮੀਨਾਂ ਹੜ੍ਹ ਗਈਆਂ, ਉਹਨਾਂ ਨੂੰ 18,500 ਬਹੁਤ ਘੱਟ ਆ, ਉਹਦਾ ਜ਼ਿਆਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਇਸ ਵੇਲੇ ਬਦਕਿਸਮਤੀ ਆ ਪੰਜਾਬ ਦੀ ਵੀ ਬਰਸਾਤ ਦਾ ਬਹੁਤ ਜੋੜਾ, ਕਿਉਂਕਿ ਇਹਨਾਂ ਦਿਨਾਂ ਵਿੱਚ ਬਰਸਾਤ ਨਹੀਂ ਪੈਂਦੀ ਹੁੰਦੀ, ਫਸਲਾਂ ਪੱਕੀਆਂ ਪਈਆਂ ਵਾ ਤੇ ਹਨੇਰੀ ਝੱਖੜ ਨਾਲ, ਗੜੇਮਾਰੀ ਨਾਲ ਫਸਲਾਂ ਦਾ ਨੁਕਸਾਨ ਹੋਇਆ। ਉੱਥੇ ਉੱਥੇ ਜਿਹੜਾ ਵਾ ਗਰਦੌਰੀ ਕਰਨ ਦੇ ਹੁਕਮ ਦਿੱਤੇ ਜਾਣ। ਔਰ ਇਹ ਤੋਂ ਗਾਹਾਂ ਇਸ ਵੇਲੇ ਝੋਨੇ ਦੀ ਖਰੀਦ ਇਹ ਕਹਿੰਦੇ ਸੀ 15-16 ਸਤੰਬਰ ਤੋਂ ਸ਼ੁਰੂ ਕਰ ਦੇਣੇ। ਹਜੇ ਵੀ ਅਸੀਂ ਜੰਡਿਆਲਾ ਗੁਰੂ ਮੰਡੀ ਚੈੱਕ ਕੀਤੀ, ਭਗਤਾਂ ਵਾਲੇ Amritsar ਚੈੱਕ ਕੀਤੀ, ਕਿਤੇ ਵੀ ਸਰਕਾਰੀ ਖਰੀਦ ਹੋ ਨਹੀਂ ਰਹੀ। ਮੋਇਸਚਰ ਦੇ ਨਾਂ ਤੇ ਕਿਸਾਨਾਂ ਨੂੰ ਤੰਗ ਕੀਤਾ ਜਾ ਰਿਹਾ ਤੇ ਕੱਟ ਲੱਗਣੇ ਵੀ ਸ਼ੁਰੂ ਹੋ ਗਿਆ। ਇਹ ਵੀ ਸਾਡੀ ਮੰਗ ਹੈਗੀ ਆ। ਇਹਦੇ ਨਾਲ ਦੀ ਨਾਲ ਪਰਾਲੀ ਵਾਲਾ ਮਸਲਾ, ਪਰਾਲੀ ਸਾਲਾਨਾ ਸਾਡਾ ਧੂੰਆਂ 6% ਤੋਂ ਵੱਧ ਨਹੀਂ ਹੈਗਾ, ਇਸ ਵੇਲੇ 2-2.5% ਹੋਣਾ, ਪਰ ਪਰਾਲੀ ਵਾਲੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ, ਰੈੱਡ ਐਂਟਰੀਆਂ ਤੇ ਜੁਰਮਾਨੇ ਨਜਾਇਜ਼ ਪਾਏ ਜਾ ਰਹੇ ਆ। ਦੂਸਰੇ ਬੰਨੇ ਜਿਹੜੇ 94% ਹੋਰ ਕਾਰਨ ਨੇ, ਚਾਹੇ ਇੰਡਸਟਰੀ ਆ, ਆਵਾਜਾਈ ਦੇ ਸਾਧਨ ਆ, ਰਸੋਈ ਆ, ਉਹਨਾਂ ਤੇ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ। ਇਹ ਕਿਸਾਨਾਂ ਨਾਲ ਸੁਤੇਲਾ ਵਿਹਾਰ ਕੇਂਦਰ ਤੇ ਪੰਜਾਬ ਸਰਕਾਰ ਦਾ ਵਾ। ਪਰਾਲੀ ਵਾਲੇ ਮੁੱਦੇ ਤੇ ਜਿਹੜੇ ਕੇਂਦਰ ਦੇ ਸੈਟਲਾਈਟ ਨੇ, ਉਹਨਾਂ ਨੂੰ ਆਧਾਰ ਬਣਾ ਕੇ ਕਿਸਾਨਾਂ ਤੇ ਕੇਸ ਪਾਏ ਜਾ ਰਹੇ ਆ। ਪਰ ਉਹ ਸੈਟਲਾਈਟ ਜੇ ਅਸੀਂ ਕਹੀਏ ਵੀ ਤੁਸੀਂ ਸਾਰਾ ਪਿੰਡ ਡੁੱਬਿਆ ਵੇਖਿਆ ਹੜ੍ਹਾਂ ਕਰਕੇ, ਉਹ ਸੈਟਲਾਈਟ ਦਾ ਆਧਾਰ ਜਿਹੜਾ ਹੜ੍ਹ ਤੇ ਨਹੀਂ ਲਾਗੂ ਹੋ ਰਿਹਾ। ਉੱਤੇ ਕਹਿੰਦੇ ਗਰਦੌਰੀ ਜਾ ਕੇ ਕਰਨੀ ਆ। ਕੱਲ੍ਹ ਨੂੰ ਜਦੋਂ ਕਣਕ ਨੂੰ ਅੱਗ ਲੱਗਣੀ ਆ, ਉੱਤੇ ਵੀ ਸੈਟਲਾਈਟ ਦਿਖਣੇ ਨਹੀਂ ਹੈਗੇ। ਇਹ ਵਿਤਕਰਾ ਪੰਜਾਬ ਦੇ ਕਿਸਾਨਾਂ ਨਾਲ ਹੋ ਰਿਹਾ। ਅਸੀਂ ਕਹਿੰਦੇ ਹਾਂ ਸਰਕਾਰ ਪਰਾਲੀ ਦਾ ਹੱਲ ਕੱਢੇ, ਜਾਂ 6000 ਪ੍ਰਤੀ ਏਕੜ ਜਾਂ 200 ਰੁਪਈਆ ਪ੍ਰਤੀ ਕੁਇੰਟਲ ਸਾਨੂੰ ਮੁਆਵਜ਼ਾ ਦੇਵੇ। ਕਿਸਾਨਾਂ ਨਾਲ ਧੱਕਾ ਨਹੀਂ ਕਰਨਾ ਚਾਹੀਦਾ, ਇਹਦਾ ਕੋਈ ਠੋਸ ਹੱਲ ਕਰਨਾ ਚਾਹੀਦਾ। ਔਰ ਮੀਡੀਆ ਤੇ ਜਿਵੇਂ ਕਿਸਾਨਾਂ ਨੂੰ ਖਲਨਾਇਕ ਬਣਾ ਕੇ ਪੇਸ਼ ਕੀਤਾ ਜਾਂਦਾ, ਐ ਨਹੀਂ ਹੋਣਾ ਚਾਹੀਦਾ। ਇਹਦੇ ਨਾਲ ਦੀ ਨਾਲ ਬਾਸਮਤੀ ਮਾਝੇ ਵਿੱਚ ਰੁਲੀ ਆ, ਨਰਮਾ ਜਿਹੜਾ ਵਾ ਉਹ ਮਾਲਵੇ ਵਿੱਚ ਰੁਲਿਆ। ਹੁਣ ਕੇਂਦਰ ਨੇ ਫਸਲਾਂ ਦੇ ਭਾਅ ਵਧਾਏ ਸੀ, ਕੀ ਫਾਇਦਾ? ਉੱਥੇ 7700 ਰੁਪਈਏ ਤੋਂ ਵੱਧ ਰੇਟ ਆ ਨਰਮੇ ਦਾ, ਵਿਕਣ 4500 ਨੂੰ ਡਿਆ ਹੈਗਾ। ਐਮਐਸਪੀ ਦਾ ਉਹਦਾ ਫਾਇਦਾ ਵਾ ਜਿਹੜੀ ਮੰਡੀ 'ਚ ਖਰੀਦ ਹੋਵੇ। ਤੇ ਦੋਵੇਂ ਫਸਲਾਂ ਰੁਲ ਗਈਆਂ। ਇਹ ਕਹਿੰਦੇ ਸੀ ਡਿਵਰਸੀਫਿਕੇਸ਼ਨ ਕਰਨਾ ਹੈਗਾ। ਜੇ ਸਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਦੇ ਦਿੰਦੇ, ਹੋ ਸਕਦਾ ਪਰਾਲੀ ਵਾਲਾ ਮਸਲਾ ਵੀ ਅਸੀਂ ਹੱਲ ਕਰ ਲੈਂਦੇ ਹੈਗੇ।
ਔਰ ਅੱਜ ਇਹ ਤੋਂ ਬਾਅਦ ਅਸੀਂ ਗੋਲਡਨ ਗੇਟ ਤੇ ਅਰਥੀ ਫੂਕ ਮੁਜ਼ਾਹਰੇ ਕਰਾਂਗੇ। ਜਿੰਨੇ ਵੀ ਰੁਜ਼ਗਾਰ ਦਾ ਸਵਾਲ ਬਹੁਤ ਵੱਡਾ, ਬੇਰੁਜ਼ਗਾਰੀ ਬੜੇ ਵੱਡੇ ਪੱਧਰ ਤੇ ਆ। ਜਿੰਨੇ ਵੀ ਠੇਕਾ ਮੁਲਾਜ਼ਮ ਨੇ ਪੰਜਾਬ ਦੇ, ਉਹਨਾਂ ਨੂੰ ਪੱਕਾ ਕਰਨ ਦੀ ਮੰਗ ਕਰਦੇ ਆ। ਅੱਜ ਵੀ ਜਿਹੜੇ ਵੇਰਕਾ ਮਿਲਕ ਪਲਾਂਟ ਵਾਲੇ ਆ, ਹੜਤਾਲ ਤੇ ਨੇ ਔਰ ਉਹ 7-8 ਸਾਲਾਂ ਤੋਂ ਬੇਰੁਜ਼ਗਾਰ 5000 ਮੁੰਡਾ ਘੱਟੋ ਘੱਟ ਉਹ ਕੰਮ ਕਰ ਰਿਹਾ ਵੇਰਕੇ ਚੋਂ। ਕਹਿੰਦੇ ਨਵੀਂ ਭਰਤੀ ਕਰਨੀ, ਤੁਹਾਨੂੰ ਨਹੀਂ ਰੱਖਣਾ ਹੈਗਾ। ਅਸੀਂ ਉਹਦੀ ਸਪੋਰਟ ਕਰਦੇ ਆ। ਔਰ ਜਿੰਨੇ ਵੀ ਠੇਕੇ ਦੇ ਮੁਲਾਜ਼ਮ ਹੈ, ਚਾਹੇ ਉਹ ਮਾਸਟਰ ਕੈਡਰ 'ਚ ਹੋਣ, ਕਿਸੇ ਬਿਜਲੀ ਬੋਰਡ 'ਚ ਹੋਣ, ਉਹਨਾਂ ਨੂੰ ਪੱਕਾ ਕੀਤਾ ਜਾਣਾ ਚਾਹੀਦਾ, ਇਹ ਵੀ ਅਸੀਂ ਹਮਾਇਤ ਕਰਦੇ ਹਾਂ। ਔਰ ਜਿਵੇਂ ਤੁਸੀਂ ਵੀ ਕੱਲ੍ਹ ਵੇਖਿਆ ਹੋਣਾ, ਹਰਮਨਦੀਪ ਸਿੰਘ ਆਪਣਾ ਮਾਵੇ ਦਾ ਵਾ, ਲਗਭਗ 72-73 ਦਿਨ ਹੋ ਗਏ, ਲੱਭਾ ਨਹੀਂ ਹੈਗਾ ਮਾਵਾਂ ਦਾ ਪੁੱਤ। ਕੁਝ ਹੁਣ ਸਵੇਰੇ ਖਬਰਾਂ ਸੁਣ ਰਹੇ, ਇਟਲੀ 'ਚ ਹੋਰ ਉਹ ਹਾਦਸਾ ਹੋਇਆ ਹੈਗਾ। ਸੋ ਸਰਕਾਰ ਜਿਹੜੀ ਆ, ਭਾਰਤ ਸਰਕਾਰ ਨੂੰ ਚਾਹੀਦਾ ਜਿਹੜੇ ਪ੍ਰਵਾਸੀ ਪੰਜਾਬੀ ਨੇ ਬਾਹਰਲੇ ਮੁਲਕਾਂ, ਜਿਨ੍ਹਾਂ ਦੇ ਧੀਆਂ ਪੁੱਤ ਉੱਥੋਂ ਗੁੰਮ ਹੋ ਗਏ ਆ, ਉਹਨਾਂ ਦਾ ਵਿਸ਼ੇਸ਼ ਉਪਰਾਲਾ ਕਰਕੇ ਉਹਨਾਂ ਦੀ ਭਾਲ ਕੀਤੀ ਜਾਵੇ ਤਾਂ ਜੋ ਮਾਪਿਆਂ ਨੂੰ ਥੋੜ੍ਹੀ ਬਹੁਤੀ ਰਾਹਤ ਦਿੱਤੀ ਜਾ ਸਕੇ। ਸੋ ਇਸ ਕਰਕੇ ਸਾਡਾ ਸਾਫ਼ ਮੰਨਣਾ, ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਕਹਿਣਾ ਵੀ ਤਗੜੇ ਹੋ ਜਾਓ, ਆਉਣ ਵਾਲੇ ਸਮੇਂ ਵਿੱਚ ਅੰਦੋਲਨ ਹੋਰ ਤੇਜ਼ ਕਰਾਂਗੇ, ਵੱਡੇ ਤੇ ਮੋਰਚੇ ਲਾਉਣੇ ਪੈਣੇ ਆ ਆਉਣ ਵਾਲੇ ਦਿਨਾਂ 'ਚ। ਜਿਹੜੇ ਟਰਾਲੀ ਚੋਰੀਆਂ ਹੋਈਆਂ ਸ਼ੰਭੂ ਤੇ, ਉਹਦਾ ਇਨਸਾਫ ਲੈਣ ਵਾਸਤੇ, ਔਰ ਜਿਹੜਾ 3 ਕਰੋੜ 77 ਲੱਖ ਦਾ ਸਾਡਾ ਉੱਥੇ ਨੁਕਸਾਨ ਹੋਇਆ, ਉਹਦੀ ਭਰਪਾਈ ਵੀ ਕਰਨੀ ਹੈਗੀ ਆ। ਹੋਰ ਆਉਣ ਵਾਲੇ ਸਮੇਂ 'ਚ ਵੱਡੇ ਮੋਰਚੇ ਲਾਵਾਂਗੇ। ਇਹਦੇ ਲਈ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ ਕਹਿੰਦੇ ਵੀ ਚਾਹੇ ਕੇਂਦਰ ਸਰਕਾਰ ਹੋਵੇ, ਚਾਹੇ ਪੰਜਾਬ, ਇਹਨਾਂ ਕੋਲੇ ਕੋਈ ਆਸ ਮਤ ਰੱਖੋ। ਸਾਨੂੰ ਜੋ ਕੁਝ ਸੰਘਰਸ਼ਾਂ ਤੇ ਕਰਕੇ ਲੈਣਾ ਪੈਣਾ, ਇਹਦੇ ਵਾਸਤੇ ਅਸੀਂ ਪੰਜਾਬ ਦੇ ਸ਼ਹਿਰੀਆਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਆਮ ਮੁਲਾਜ਼ਮਾਂ ਨੂੰ, ਸਾਰਿਆਂ ਨੂੰ ਸੱਦਾ ਦਿੰਦੇ ਆ ਤੇ 15 ਅਕਤੂਬਰ ਨੂੰ ਚੰਡੀਗੜ੍ਹ।